Shakti News Punjab ਦੇਖ ਰਹੇ ਦਰਸ਼ਕੋ, ਤੁਹਾਡਾ ਸਵਾਗਤ ਹੈ। ਤੁਰਜੀ ਆਖਦਾ ਹਾਂ ਤੇ ਮੈਂ ਹਾਂ ਮਨਜੀਤ ਸਿੰਘ ਖਹਿਰਾ। ਖਬਰ ਹੈ ਜਗਰਾਉਂ ਤੋਂ, ਜਿੱਥੇ ਬੀਤੇ ਕੱਲ ਸ਼ਹਿਰ ਵਾਸੀਆਂ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ। ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀਆਂ ਨੇ ਇਕੱਠੇ ਹੋ ਕੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਯਾਦ ਕੀਤਾ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਅਹਿਮ ਤਸਵੀਰਾਂ ਤੇ ਗੱਲਬਾਤ ਵੀ ਸੁਣਾਵਾਂਗੇ। ਇਸ ਸਮੇਂ ਸਾਡੇ ਪੱਤਰਕਾਰ ਮੋਹਿਤ ਗੋਇਲ ਮੌਕੇ ਤੇ ਮੌਜੂਦ ਹਨ।
ਹਾਂਜੀ ਸਰ, ਅੱਜ ਜੋ ਬਾਬਾ ਜੀ ਦਾ ਜੋ ਜਨਮ ਦਿਨ ਮਨਾਇਆ ਜਾ ਰਿਹਾ, ਉਸ ਬਾਰੇ ਕੀ ਕਹਿਣਾ ਜੀ?
ਉਹ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸੰਵਿਧਾਨ ਦੇ ਨਿਰਮਾਤਾ, ਇੱਥੇ ਡਾਕਟਰ BR Ambedkar ਜੀ ਦਾ ਬੀਬੀ ਅਮਰਜੀਤ ਕੌਰ, ਸਰਬਜੀਤ ਕੌਰ ਮਾਣੂਕੇ ਜੀ ਨੇ ਬਹੁਤ ਵੱਡੀ ਹਿੰਮਤ ਕਰਕੇ ਬੁੱਤ ਲਵਾਇਆ ਜੀ। ਸਾਰੇ ਹੀ ਸਮਾਜ ਦੀ ਬਹੁਤ ਵੱਡੀ ਮੰਗ ਸੀ, ਬਹੁਤ ਵੱਡੀ ਪ੍ਰਾਪਤੀ ਆ ਇਹਨਾਂ ਦੀ ਵੀ। ਤੇ ਬਾਬਾ ਸਾਹਿਬ ਭੀਮ ਰਾਓ ਸਾਹਿਬ ਨੇ ਸਾਰੇ ਸਮਾਜ ਲਈ, ਇੱਕ ਸਮਾਜ ਲਈ ਨਹੀਂ, ਸਾਰੇ ਹੀ ਸਮਾਜ ਲਈ ਬੇਹੱਦ ਪ੍ਰਾਪਤੀਆਂ ਕਰ ਕਰਕੇ ਦਿੱਤੀਆਂ, ਬਹੁਤ ਜ਼ਿਆਦਾ ਪ੍ਰਾਪਤੀਆਂ ਕਰੀਆਂ ਜੀ।
ਅੱਜ ਸਮੁੱਚੀ ਮਾਨਵਤਾ ਲਈ ਬੜਾ ਵਧੀਆ ਦਿਨ ਹੈ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ। ਬੇਸ਼ੱਕ ਉਹ ਘੱਟ ਗਿਣਤੀਆਂ ਦੇ ਵਿੱਚ ਸੀ, ਪਰ ਉਹ ਸਭ ਤੋਂ ਵੱਧ ਪੜ੍ਹੇ ਹੋਏ ਭਾਰਤ ਦੇ ਇਨਸਾਨ ਸੀ, ਜਿਨ੍ਹਾਂ ਨੂੰ ਸੰਵਿਧਾਨ ਲਿਖਣ ਦਾ ਮਾਣ ਵਿਸ਼ਾਲ ਮਾਣ ਪ੍ਰਾਪਤ ਹੋਇਆ। ਉਹਨਾਂ ਨੇ ਸੰਵਿਧਾਨ ਲਿਖਦੇ ਸਮੇਂ ਇਹ ਨਹੀਂ ਦੇਖਿਆ ਵੀ ਕਿਸੇ ਇੱਕ ਵਰਗ ਲਈ ਲਿਖਣਾ। ਉਹਨਾਂ ਨੇ ਹਰ ਵਰਗ ਲਈ, ਹਰ ਤਰ੍ਹਾਂ ਲਈ ਸੰਵਿਧਾਨ ਲਿਖਿਆ, ਹਰ ਵਰਗ ਨੂੰ ਇੱਕ ਪ੍ਰਾਵਧਾਨ ਦਿੱਤਾ, ਹਰ ਵਰਗ ਲਈ ਸਹੂਲਤ ਦਿੱਤੀ। ਪਰ ਕੁਝ ਵਰਗ ਐਸੇ ਸੀ ਉਸ ਸਮੇਂ, ਉਹ ਜਿਹੜੇ ਵਰਗਾਂ ਦੇ ਵਿੱਚੋਂ ਆਪ ਸੀ, ਅਨੁਸੂਚਿਤ ਜਾਤੀਆਂ ਵਾਲੇ, ਉਹਨਾਂ ਨੂੰ ਉਹਨਾਂ ਨੇ ਸੋਚਿਆ ਵੀ ਇਕੁਐਲਿਟੀ ਦਾ ਸੰਵਿਧਾਨ ਦੇ ਕੇ ਇਹਨਾਂ ਨੂੰ ਬਰਾਬਰਤਾ ਦਾ ਅਧਿਕਾਰ ਦਿੱਤਾ ਜਾਵੇ। ਜਿਸ ਕਰਕੇ ਇਹ ਬਾਬਾ ਸਾਹਿਬ ਅੰਬੇਦਕਰ, ਭੀਮ ਰਾਓ ਅੰਬੇਦਕਰ ਜਿਹੜੇ ਸਮਾਜ ਦੇ ਵਿੱਚ ਪੜ੍ਹੇ, ਜਿਸ ਜਗ੍ਹਾ ਤੇ ਉਹ ਪੜ੍ਹੇ, ਉੱਥੋਂ ਦੇ ਸਕੂਲਾਂ ਦੇ ਵਿੱਚ ਉਹਨੂੰ ਪੜ੍ਹਨ ਦੀ ਇਜਾਜ਼ਤ ਨਹੀਂ ਸੀ ਉਹਨਾਂ ਨੂੰ। ਜਿਹੜੇ ਖੂਹ 'ਚ ਪਾਣੀ ਪੀਣਾ ਹੁੰਦਾ ਸੀ ਪਿਆਸ ਨਾਲ, ਉਹਨਾਂ ਨੂੰ ਪਾਣੀ ਪੀਣ ਦੀ ਇਜਾਜ਼ਤ ਨਹੀਂ ਸੀ। ਉਹਨਾਂ ਦਾ ਇੱਕੋ ਇੱਕ ਨਾਅਰਾ ਸੀ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਪੜ੍ਹਾਈ ਉਹਨਾਂ ਦਾ ਮੁੱਖ ਆਧਾਰ ਸੀ। ਅੱਜ ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ ਆਮ ਆਦਮੀ ਪਾਰਟੀ ਦੀ ਇੱਕ ਐਮਐਲਏ ਹੋਣ ਦੇ ਨਾਤੇ ਮੈਂ ਵੀ ਆਪਣੇ ਲੋਕਾਂ ਨੂੰ ਇੱਕੋ ਹੀ ਨਾਅਰਾ ਦੇਣਾ ਚਾਹੁੰਦੀ ਹਾਂ ਵੀ ਆਪਾਂ ਵੀ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲਦੇ ਹੋਏ ਆਪਣੇ ਬੱਚਿਆਂ ਨੂੰ ਉਹ ਹੱਕ ਦਵਾਈਏ ਜਿਹੜੇ ਪੜ੍ਹ ਕੇ ਮਿਲਦੇ ਆ, ਵੱਡੀਆਂ ਵੱਡੀਆਂ ਨੌਕਰੀਆਂ ਨਾਲ ਮਿਲਦੇ ਆ, ਤੇ ਜੁੜ ਕੇ ਬੈਠੀਏ, ਫਿਰ ਇੱਕ ਸੰਘਰਸ਼ ਕਰੀਏ ਜਿਹੜਾ ਕੋਈ ਆਪਣਾ ਧੱਕੇ ਹੋ ਰਿਹਾ ਜਿਸ ਕਿਸੇ ਨਾਲ, ਆਪਾਂ ਉੱਥੇ ਬਰਾਬਰ ਖੜੀਏ। ਮੈਂ ਬਾਬਾ ਸਾਹਿਬ ਅੰਬੇਦਕਰ ਜੀ ਦੇ ਚਰਨ ਤੋਂ, ਅਸੀਂ ਤਾਂ ਉਹਨਾਂ ਦੇ ਚੱਲੇ ਹੋਏ ਚਲਾਏ ਹੋਏ ਅਸੂਲਾਂ ਤੇ ਚੱਲੇ। ਅਸੀਂ ਜਿਵੇਂ ਜਿਵੇਂ ਆਮ ਆਦਮੀ ਪਾਰਟੀ ਵੱਲੋਂ, ਸਾਡੀ ਕੋਈ ਪਾਰਟੀ ਨਹੀਂ, ਪਰ ਜਿੱਤਣ ਤੋਂ ਬਾਅਦ ਅਸੀਂ ਹਰ ਵਰਗ ਦੇ ਹਰ ਨੁਮਾਇੰਦੇ ਦੇ ਕੰਮ ਕਰਨੇ ਆ। ਜਿਹੜੇ ਲੋਕਾਂ ਦਾ ਕੋਈ ਧੱਕਾ ਹੋ ਰਿਹਾ ਸੀ ਉੱਥੇ ਖੜਨਾ। ਅੱਜ ਸਭ ਨੂੰ ਲੱਖ ਲੱਖ ਵਧਾਈ।
ਜੈ।
ਕਿੱਥੋਂ ਚੱਲੇ ਸੀ, ਕਿੱਥੇ ਆ ਕੇ ਤੁਸੀਂ ਰੁਕੇ ਹੋ, ਇਸ ਬਾਰੇ ਜਾਣਕਾਰੀ ਦਿਓ।
ਇਹ ਅੱਜ ਪਹਿਲਾਂ ਤਾਂ ਮੈਂ ਜਿਹੜੀ ਅੱਜ 14 ਅਪ੍ਰੈਲ 133ਵਾਂ ਜਨਮ ਦਿਹਾੜਾ ਆਪਣੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ, ਮੈਂ ਸਾਰੇ ਦੇਸ਼ ਵਾਸੀਆਂ ਨੂੰ ਤੇ ਸਾਰੇ ਹਿੰਦੁਸਤਾਨ ਨੂੰ ਮੈਂ ਲੱਖ ਲੱਖ ਵਧਾਈ ਦੇਣਾ ਚਾਹੁੰਦਾ ਵਾਂ। ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇੱਥੇ ਖੜੇ ਆ, ਜਿਨ੍ਹਾਂ ਦੀ ਬਦੌਲਤ ਅਸੀਂ ਆਪਦਾ ਹੱਕ ਪੂਰਾ ਮੰਗ ਸਕਦੇ ਆ, ਅੱਜ ਉਹਨਾਂ ਦਾ ਜਨਮ ਦਿਹਾੜਾ ਵਾ। ਉਹਨਾਂ ਦੇ ਜਨਮ ਦਿਹਾੜੇ ਤੇ ਮੈਂ ਪੂਰੇ ਹਿੰਦੁਸਤਾਨ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ। ਜਿਹੜੀ ਅੱਜ ਸਾਡੀ ਇਹ ਪੈਦਲ ਯਾਤਰਾ ਸੀਗੀ, ਆਪਣੇ ਨਗਰ ਕੌਂਸਲ ਜਗਰਾਉਂ ਤੋਂ ਲੈ ਕੇ ਤੇ ਆਪਣੇ ਭੀਮ ਰਾਓ ਅੰਬੇਦਕਰ ਚੌਕ ਤੱਕ ਪੈਦਲ ਯਾਤਰਾ ਕੀਤੀ ਹੈ, ਉਹਨਾਂ ਨੂੰ ਇੱਥੇ ਅਸੀਂ ਉਹਨਾਂ ਨੂੰ ਫੁੱਲ ਅਰਪਣ ਕੀਤੇ ਨੇ। ਤੇ ਨਾਲ ਹੀ ਮੈਂ ਸਾਰੇ ਹੀ ਜਿਹੜੇ ਮੇਰੇ ਭਾਈਚਾਰਾ ਨਾਲ ਖੜਾ ਹੈ, ਉਹਨਾਂ ਨੂੰ ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਵਾਂ। ਜਿਹੜੇ ਮੇਰੇ ਨਾਲ ਖੜੇ ਤੇ ਉਹਨਾਂ ਲਈ ਜੀ ਆਇਆਂ ਨੂੰ ਸਾਰਿਆਂ ਨੂੰ। ਨਹੀਂ।
ਕੀਤੇ ਆ।
ਕਿੰਨੀ ਵਾਰੀ?
ਪਹਿਲਾਂ ਆਏ ਸਾਲ ਮਨਾਈਦਾ ਜੀ।
ਅੱਛਾ ਜੀ।
ਪਰ ਇਹ ਇੱਥੇ ਆਪਣੇ ਪਹਿਲੀ ਵਾਰ ਆਏ ਆ।
ਇੱਥੇ ਪਹਿਲੀ ਵਾਰ ਆਏ।
ਪਹਿਲੀ ਵਾਰ ਇੱਥੇ ਆਏ ਇਸ ਕਰਕੇ ਕਿਉਂਕਿ ਡਾਕਟਰ ਸਾਹਿਬ ਦੀ ਇਹ ਜਿਹੜੀ ਮੂਰਤੀ ਰੱਖੀ ਗਈ ਆ, ਐਸੇ ਸਾਲ ਰੱਖੀ ਗਈ ਆ, ਨਹੀਂ ਅੱਗੇ ਆਪਣੇ ਨਗਰ ਕੌਂਸਲ ਦੇ ਵਿੱਚ ਮਨਾਉਂਦੇ।
ਪ੍ਰਧਾਨ ਜੀ, ਤੁਸੀਂ ਵੀ ਅੱਜ ਜਗਰਾਉਂ ਵਿੱਚ ਪਹਿਲੀ ਵਾਰ ਪੈਦਲ ਯਾਤਰਾ ਕਰ
ਅੱਜ ਡਾਕਟਰ ਭੀਮ ਰਾਓ ਅੰਬੇਦਕਰ ਦੀ ਜਯੰਤੀ ਤੇ ਪਹਿਲਾਂ ਤਾਂ ਮੈਂ ਆਪਣੇ ਵੱਲੋਂ, ਆਪਣੇ ਸਾਥੀਆਂ ਵੱਲੋਂ ਸਾਰੇ ਭਾਰਤ ਨੂੰ, ਸ਼ਹਿਰ ਵਾਸੀਆਂ ਨੂੰ, ਜਗਰਾਉਂ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਜਿਹੜੀ ਰਹੀ ਮੂਰਤੀ ਦੀ ਗੱਲ, ਇਹ ਬਹੁਤ ਦੇਰ ਤੋਂ ਪ੍ਰੋਜੈਕਟ ਚੱਲਦਾ ਆ ਰਿਹਾ ਸੀ। ਇਹ ਸਾਡੇ ਭੈਣ ਜੀ ਸਰਬਜੀਤ ਮਾਣੂਕੇ ਦੇ ਸਦਕਾ ਇਹ ਮੂਰਤੀ ਇੱਥੇ ਲਗਾਈ ਗਈ ਹੈ। ਅਸੀਂ ਉਹਨਾਂ ਦਾ ਵੀ, ਸਰਬਜੀਤ ਮਾਣੂਕੇ ਦਾ ਵੀ ਬਹੁਤ ਲੱਖ ਲੱਖ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਥੇ ਮੂਰਤੀ ਦੀ ਸਥਾਪਨਾ ਕਰਵਾਈ ਹੈ। ਧੰਨਵਾਦ, ਜੈ।
ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਮੁਬਾਰਕਾਂ ਦਿੰਦਾ ਤੇ ਉੱਥੇ ਮੈਂ ਇੱਕ ਸੁਨੇਹਾ ਵੀ ਦੇਣਾ ਚਾਹੁੰਦਾ ਕਿ ਜੋ ਇਹ ਸਾਡੇ ਡਾਕਟਰ ਬੀ ਆਰ ਅੰਬੇਦਕਰ ਜੀ ਨੇ ਸਾਡਾ ਭਾਰਤ ਦਾ ਸੰਵਿਧਾਨ ਲਿਖਿਆ, ਸਾਨੂੰ ਉਸ ਸੰਵਿਧਾਨ ਦੇ ਇਕੱਲੇ ਇਕੱਲੇ ਅੱਖਰ ਦਾ ਸਾਨੂੰ ਜਾਪ ਕਰਨਾ ਚਾਹੀਦਾ। ਉਸ ਅੱਖਰਾਂ ਦੇ ਮੁਤਾਬਕ ਹੀ ਸਾਨੂੰ ਉਹਦਾ ਜੀਵਨ ਬਤੀਤ ਕਰਨਾ ਚਾਹੀਦਾ ਤਾਂ ਕਿ ਇਸ ਦੇਸ਼ ਦੇ ਵਿੱਚ ਖੁਸ਼ਹਾਲੀ ਹੋਵੇ। ਧੰਨਵਾਦ।
ਦਿਨ ਦੀਆਂ ਸਾਰੇ ਦੇਸ਼ ਨਿਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਜੀ। ਅਸੀਂ ਨਮਨ ਕਰਦੇ ਹਾਂ ਬਾਬਾ ਸਾਹਿਬ ਦੇ ਚਰਨਾਂ ਦੇ ਵਿੱਚ, ਜਿਨ੍ਹਾਂ ਨੇ ਸਾਡੇ ਸੰਵਿਧਾਨ ਦਾ ਰਚੇਤਾ ਵਾ ਜਿਹੜੇ, ਔਰ ਅੱਜ ਪੂਰਾ ਦੇਸ਼ ਜਿਹੜਾ ਸੰਵਿਧਾਨ ਨਾਲ ਚੱਲ ਰਿਹਾ ਔਰ ਉਹਦੀ ਮਰਿਆਦਾ ਨੂੰ ਅਸੀਂ ਸਾਰੇ ਬਰਕਰਾਰ ਰੱਖੀਏ। ਅੱਜ ਦੇ ਇਸ ਪ੍ਰੋਗਰਾਮ ਦੀ ਫੇਰ ਦਿਲੋਂ ਸਾਰਿਆਂ ਨੂੰ ਇੱਥੇ ਭਾਜਪਾ ਮੰਡਲ ਜਗਰਾਉਂ ਦੇ ਵਿੱਚ ਆਉਣ ਤੇ ਮੈਂ ਸਾਰਿਆਂ ਦਾ ਸਵਾਗਤ ਵੀ ਕਰਦਾ, ਧੰਨਵਾਦ ਵੀ ਕਰਦਾ। ਬਹੁਤ ਬਹੁਤ ਵਧਾਈ। ਜੈ ਭੀਮ, ਜੈ ਭਾਰਤ, ਜੈ ਹਿੰਦ, ਜੈ ਭਾਰਤ ਮਾਤਾ ਕੀ ਜੈ।
ਹਾਂਜੀ ਸਰ, 133ਵਾਂ ਜੋ ਬਾਬਾ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ ਜੀ?
ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ।
ਵੀਡੀਓ ਬਣਾਉਣ ਦੇ, ਪ੍ਰੈਸ ਦੀ ਵੀਡੀਓ ਆ, ਪਿੱਛੇ ਹੋ।
ਮਰਜ਼ੀ ਦੇ ਨਾਲ ਅਸੀਂ ਸਾਰੇ ਹੀ ਭਾਜਪਾ ਮੰਡਲ ਅਤੇ ਭਾਜਪਾ ਦੇ ਕਾਰਕੁੰਨਾਂ ਵੀ ਇਹਦੇ ਵੱਲੋਂ ਅਸੀਂ ਆਏ ਹਾਂ ਔਰ ਅਸੀਂ ਅੱਜ 133ਵੇਂ ਜਨਮ ਦਿਨ ਦੇ ਉੱਤੇ ਪੂਰੇ ਵਰਲਡ ਦੇ ਵਿੱਚ ਬਾਬਾ ਸਾਹਿਬ ਨਾਮ ਲੇਵਾ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਦੇ ਰਹੇ ਹਾਂ ਤੇ ਆਸ ਕਰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਦਲਿਤਾਂ ਦੇ ਉੱਤੇ ਕਿਸੇ ਚੀਜ਼ ਦਾ ਵੀ ਕੋਈ ਕੰਮ ਕਾਰ ਹੈ, ਅੱਜ ਪੰਜਾਬ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇੱਕ ਤੇ ਦਿਮਾਗ ਫਰੇਬਾ ਮੰਤਰੀ ਹੈ ਭੁੱਲਰ, ਉਹ ਕੱਲ ਬਹੁਤ ਹੀ ਐਸੇ ਭੱਦੇ ਸ਼ਬਦ ਬੋਲ ਕੇ ਪੂਰੇ ਦਲਿਤ ਸਮਾਜ ਨੂੰ, ਬੀਸੀ ਸਮਾਜ ਨੂੰ, ਸੁਨਿਆਰਾ ਬਰਾਦਰੀ ਨੂੰ ਉਹ ਇੰਨੇ ਗਲਤ ਸ਼ਬਦ ਬੋਲਿਆ। ਦੇਖੋ, ਬੋਲਣ ਦੀ ਸਾਰਿਆਂ ਨੂੰ ਮਰਿਆਦਾ, ਜਿਹੜਾ ਮਰਿਆਦਾ ਭੰਗ ਕਰਦਾ ਸੀ ਤਾਂ ਕਾਨੂੰਨ ਦੇ ਲਿਹਾਜ਼ ਨਾਲ ਚੱਲਦੇ ਹਾਂ ਅਸੀਂ। ਇਲੈਕਸ਼ਨ ਕਮਿਸ਼ਨ ਤੋਂ ਮੈਂ ਮੰਗ ਕਰਦਾ, ਜਿਹੜੇ ਉਹਨਾਂ ਨੇ ਅਪਸ਼ਬਦ ਬੋਲੇ, ਉਸ ਦੇ ਉੱਤੇ ਐਸਸੀ ਐਸਟੀ ਤੇ ਪਰਚਾ ਦਰਜ ਹੋਵੇ ਤੇ ਨਾਲ ਦੀ ਨਾਲ ਜਿਹੜੀ ਉਹਦੀ ਚੋਣ ਪ੍ਰਕਿਰਿਆ ਉਹ ਰੱਦ ਕੀਤੀ ਜਾਵੇ, ਤਾਂ ਜੋ ਕਿਸੇ ਦਾ ਵੀ ਦੇਸ਼ ਦੇ ਅੰਦਰ ਐਸਾ ਅਹਿਸਾਸ ਨਾ ਹੋਵੇ ਜਿਹੜਾ ਦਲਿਤਾਂ ਦੇ ਖਿਲਾਫ, ਬੀਸੀ ਦੇ ਖਿਲਾਫ ਜਾਂ ਸੁਨਿਆਰਾ ਜਾਂ ਤਰਖਾਣ ਹੈ, ਇਹ ਸਾਰੇ ਇਨਸਾਨ ਹੈ। ਇੱਥੇ ਇਸ ਤਰ੍ਹਾਂ ਦੇ ਸ਼ਬਦ ਬੋਲ ਕੇ ਅੱਜ ਉਹਨੇ ਫੇਸਬੁੱਕ ਤੇ ਮਾਫੀ ਮੰਗੀ ਹੈ। ਪਹਿਲਾਂ ਤਾਂ ਤੁਸੀਂ ਕਤਲ ਕਰ ਤੋਂ ਬਾਅਦ ਚ ਕਹੋ ਜੀ ਮਾਫ ਹੋ ਗਏ। ਇਹ ਜਦੋਂ ਸ਼ਬਦ ਏਦਾਂ ਦੇ ਬੋਲੇ ਜਾਂਦੇ ਆ, ਇਹ ਮਾਫੀ ਦੇ ਕਾਬਲੀਅਤ ਨਹੀਂ ਹੈ। ਸੋ ਮੈਂ ਇਸ ਕਰਕੇ ਸਾਰੇ ਹੀ ਦੇਸ਼ ਵਾਸੀਆਂ ਨੂੰ, ਪੂਰੀ ਦੁਨੀਆ ਦੇ ਲੋਕਾਂ ਨੂੰ ਅੱਜ ਇਹ ਦੱਸਣਾ ਚਾਹੁੰਦਾ ਕਿ ਅਸਲ ਦੇ ਵਿੱਚ ਅੱਜ ਜਿਹੜਾ ਮਨੂਵਾਦ ਸਮਾਜ ਹੈ, ਜਿਹੜਾ ਅੱਜ ਟੀਵੀ ਦੇ ਉੱਤੇ ਬੋਲ ਰਿਹਾ, ਲੈਕਚਰ ਕਰਕੇ ਦੇ ਰਿਹਾ, ਇਹਨਾਂ ਬੰਦਿਆਂ ਦੀ ਜੋ ਵੀ ਕਾਨੂੰਨੀ ਪ੍ਰਕਿਰਿਆ ਕੀਤੀ ਜਾਵੇ, ਉਹ ਕਰੀ ਜਾਵੇ। ਨਾ ਕਰਨ ਦੀ ਸ਼ਕਲ ਦੇ ਵਿੱਚ ਅਸੀਂ ਸੈਂਟਰ ਵਾਲਮੀਕ ਸਭਾ ਇੰਡੀਆ ਵੱਲੋਂ ਅਤੇ ਜੋ ਵੀ ਸਾਡਾ ਐਕਸ਼ਨ ਹੋਏਗਾ, ਪਹਿਲਾਂ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਦੱਸਾਂਗੇ, ਉਸ ਤੋਂ ਬਾਅਦ ਅਸੀਂ ਅਗਲਾ ਐਕਸ਼ਨ ਲਿਖ ਕੇ ਭਾਰਤੀ ਜਨਤਾ ਪਾਰਟੀ ਦੇ ਏਜੰਡੇ ਮੁਤਾਬਕ ਅਸੀਂ
ਸਰ, ਜਿਵੇਂ ਬਾਬਾ ਜੀ ਦਾ ਜੋ ਜਨਮ ਦਿਨ ਮਨਾਇਆ ਜਾ ਰਿਹਾ, ਜਿਨ੍ਹਾਂ ਨੇ ਅੱਜ
ਸਭ ਤੋਂ ਪਹਿਲਾਂ ਤਾਂ ਮੈਂ ਪੂਰੇ ਭਾਰਤ ਦੇ ਵਾਸੀਆਂ ਨੂੰ ਅੱਜ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਵਸ ਤੇ ਬਹੁਤ ਬਹੁਤ ਵਧਾਈ ਦਿੰਦਾ ਔਰ ਸਾਰਿਆਂ ਨੂੰ ਅਪੀਲ ਕਰਦਾ ਕਿ ਜਿਹੜੀ ਗੁਰੂ ਨਾਨਕ ਜੀ ਦੀ ਸੋਚ ਸੀ, ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਿਰਾ ਜੀਉ, ਉਹ ਸੋਚ ਨੂੰ ਅਗਰ ਅੱਜ ਦੇ ਕਨਸਟੀਟਿਊਸ਼ਨ ਦੇ ਵਿੱਚ ਅਗਰ ਕਿਸੇ ਨੇ ਉਤਾਰਿਆ ਸੀ ਤਾਂ ਉਹ ਬਾਬਾ ਭੀਮ ਰਾਓ ਅੰਬੇਦਕਰ ਸੀਗੇ। ਔਰ ਮੇਰੀ ਸੋਚ ਇਹੀ ਹੈ ਕਿ ਜਿਹੜਾ ਬਾਬਾ ਨਾਨਕ ਦਾ ਫਲਸਫਾ ਸੀ ਸਭੇ ਸਾਂਝੀਵਾਲ ਸਦਾਇਨ ਦਾ, ਉਹ ਅਸੀਂ ਕਨਸਟੀਟਿਊਸ਼ਨ ਦੇ ਰਾਹੀਂ ਉਹ ਪੂਰਾ ਕਰਾਂਗੇ। ਔਰ ਸਾਰਿਆਂ ਨੂੰ ਮੇਰੀ ਰਿਕੁਐਸਟ ਇਹੀ ਹੈ ਕਿ ਇਸ ਫਲਸਫੇ ਨੂੰ ਵੱਧ ਤੋਂ ਵੱਧ ਅੱਗੇ ਵਧਾਓ। ਤੇ ਦੂਸਰਾ ਜਿਹੜਾ ਅੱਜ ਜਿਸ ਤਰ੍ਹਾਂ ਗੇਜਾ ਰਾਮ ਜੀ ਨੇ ਕਿਹਾ ਕਿ ਲਾਲਜੀਤ ਭੁੱਲਰ ਨੇ ਖਾਸ ਤੌਰ ਤੇ ਸਾਡੇ OBC ਸਮਾਜ ਦੇ ਉੱਤੇ ਬਹੁਤ ਵੱਡੀ ਟਿੱਪਣੀ ਕੀਤੀ ਹੈ, ਉਸ ਦੇ ਉੱਤੇ ਕਾਨੂੰਨੀ ਪ੍ਰਕਿਰਿਆ ਦੇ ਤਹਿਤ ਜਿਹੜਾ ਕਿ ਬਾਬਾ ਸਾਹਿਬ ਨੇ ਸਾਨੂੰ ਦਿੱਤਾ, ਉਸ ਦੇ ਤਹਿਤ ਉਸ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੁਹਾਨੂੰ ਕੀ ਲੱਗਦਾ ਵੀ ਜੋ ਇਹ ਜਾਤੀਵਾਦ ਨੂੰ ਬੜਾਵਾ ਦਿੱਤਾ ਗਿਆ ਜੀ, ਜੋ ਉਹਨਾਂ ਨੇ ਲਫ਼ਜ਼ ਬੋਲੇ?
ਹੰਕਾਰ ਹੈ ਉਸ ਦੇ ਵਿੱਚ ਜੱਟਵਾਦ ਦਾ।
ਜੀ।